ਅੱਜ ਆਪਾਂ ਪਹੁੰਚੇ ਆਂ ਜੀ ਜੈਤੋ ਮੇਨ ਕੋਟਕਪੂਰਾ ਰੋਡ ਤੇ ਬ੍ਰਦਰ ਫੂਡ ਹੱਬ। ਇੱਥੇ ਚੱਲ ਰਿਹਾ ਬਹੁਤ ਹੀ ਘੈਂਟ ਆਫਰ ਤੇ ਆਫਰ ਆ ਜਿਹੜਾ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਆ। ਬਹੁਤ ਸੋਹਣੀ ਲੋਕੇਸ਼ਨ ਆ, ਤੁਸੀਂ ਇੱਥੇ ਬੈਠ ਕੇ ਪਿਕਸ ਵਗੈਰਾ ਕਲਿੱਕ ਕਰ ਸਕਦੇ ਆ। ਬਹੁਤ ਸੋਹਣਾ ਇੱਥੇ ਸੁਖਾਵਾਂ ਮਾਹੌਲ ਹੈਗਾ, ਸ਼ਾਂਤੀ ਆ, ਜਿਵੇਂ ਰੌਲਾ ਰੱਪਾ ਨਹੀਂ, ਸ਼ਹਿਰ ਦੇ ਸ਼ੋਰ ਸ਼ਰਾਬੇ ਨਾਲੋਂ ਦੂਰ ਆ। ਬਹੁਤ ਵਧੀਆ ਇੱਥੇ ਪਾਰਕਿੰਗ ਆ, ਜਿਵੇਂ ਚਾਰ ਪੰਜ ਗੱਡੀਆਂ ਖੜ੍ਹ ਸਕਦੀਆਂ ਹਨਾ। ਸ਼ਹਿਰ 'ਚ ਤਾਂ ਆਪਾਂ ਅੱਧਾ ਘੰਟਾ ਊਂ ਹੀ ਤੇਲ ਬਾਲਦੇ ਤੁਰੇ ਫਿਰਦੇ ਹਾਂ, ਗੱਡੀ ਖੜ੍ਹਾਉਣ ਦੀ ਕਿਤੇ ਜਗ੍ਹਾ ਨਹੀਂ ਮਿਲਦੀ ਹਨਾ। ਤੇ ਬਹੁਤ ਟੇਸਟੀ ਇਹਨਾਂ ਦਾ ਫੂਡ ਹੈਗਾ, ਬਹੁਤ ਟੇਸਟੀ, ਤੇ ਜਿਹੜੇ ਰੇਟ ਆ ਉਹ ਬਿਲਕੁਲ ਜੈਨੂਅਨ ਆ ਇੱਥੇ। ਤੇ ਵਾਈਫਾਈ ਤੁਹਾਨੂੰ ਫ੍ਰੀ ਮਿਲੇਗਾ, ਹਲਕਾ ਹਲਕਾ ਮਿਊਜ਼ਿਕ ਆ ਜਿਹੜਾ ਉਹ ਵੀ ਤੁਸੀਂ ਆ ਜਿਹੜਾ ਇੰਜੋਏ ਕਰ ਸਕਦੇ ਹੈਗੇ ਆ। ਤੇ ਇੱਕ ਇੱਥੇ ਆਫਰ ਚੱਲ ਰਿਹਾ, ਆਫਰ ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ ਨਵੇਂ ਸਾਲ ਤੱਕ ਆ। ਜਦੋਂ ਤੁਸੀਂ ਆਪਦਾ ਖਾਣਾ ਵਗੈਰਾ ਖਾ ਲਓਗੇ, ਉਸ ਤੋਂ ਬਾਅਦ ਇੱਥੇ ਨਾ ਇੱਕ ਚਿੱਟ ਸਿਸਟਮ ਚੱਲ ਰਿਹਾ, ਇਹਦੇ ਵਿੱਚ ਤੁਹਾਡੇ ਬਿੱਲ 'ਤੇ ਤੁਹਾਨੂੰ ਡਿਸਕਾਊਂਟ ਮਿਲ ਜੇਗਾ ਜਾਂ ਤੁਹਾਨੂੰ ਕੋਈ ਹੋਰ ਫੂਡ, ਜਿਵੇਂ ਕਿ ਮੈਨੂੰ ਹੁਣ ਪਾਸਤਾ ਮਿਲਿਆ ਸੀਗਾ, ਤੇ ਤੁਸੀਂ ਇਹਨੂੰ ਪੈਕ ਕਰਵਾ ਕੇ ਵੀ ਲਿਜਾ ਸਕਦੇ ਆ, ਨੈਕਸਟ ਡੇ ਵੀ ਤੁਸੀਂ ਇੰਜੋਏ ਕਰ ਸਕਦੇ ਆ ਕਦੇ ਵੀ ਨੈਕਸਟ ਟਾਈਮ। ਤੇ ਜੇ ਤੁਹਾਨੂੰ ਕੋਈ ਉੱਦਾਂ ਦੀ ਸਲਿੱਪ ਮਿਲਦੀ ਹੈ ਤਾਂ ਤੁਹਾਡੇ ਬਿੱਲ 'ਤੇ ਵੀ ਡਿਸਕਾਊਂਟ ਹੋ ਸਕਦਾ, ਜਿਵੇਂ 40%, 30% ਹਨਾ। ਤੇ ਇਹ ਹੈਗਾ ਜੀ ਇਹਨਾਂ ਦਾ ਉੱਪਰ ਹਾਲ ਬਣਿਆ ਹੋਇਆ। ਇੱਥੇ ਜਿਵੇਂ ਆਪਾਂ ਕੋਈ ਰਿੰਗ ਸੈਰਮਨੀ ਕਰਨੀ ਹੈ ਹਨਾ, ਕੋਈ ਬਰਥਡੇ ਪਾਰਟੀ ਹੈ, ਕਿੱਟੀ ਪਾਰਟੀ ਹੈ ਜਾਂ ਨਿਊ ਈਅਰ ਪਾਰਟੀ ਹੈ ਹਨਾ, ਤਾਂ ਬਹੁਤ ਸੋਹਣਾ ਇਹਨਾਂ ਕੋਲ ਇੱਥੇ ਹਾਲ ਹੈਗਾ ਉੱਪਰ, ਬਿਲਕੁਲ ਸ਼ਾਂਤੀ ਆ। ਤੇ ਇੱਥੇ ਨਾ ਕਰਟਨ ਵਗੈਰਾ ਵੀ ਲੱਗੇ ਆ, ਜਿਹੜੀਆਂ ਪਿੱਛੇ ਤੁਹਾਨੂੰ ਝੌਂਪੜੀਆਂ ਜਿਹੀਆਂ ਦਿਖ ਰਹੀਆਂ ਹਨਾ। ਤੇ ਜਿਵੇਂ ਕੋਈ ਡਰੈਸਅਪ ਆਪਾਂ ਚੇਂਜ ਕਰਨਾ ਤਾਂ ਉਹ ਵੀ ਤੁਸੀਂ ਕਰ ਸਕਦੇ ਆ। ਮੇਨ ਕੋਟਕਪੂਰਾ ਰੋਡ ਜੈਤੋ, ਚੱਲ ਰਹੇ ਨੰਬਰ ਉੱਤੇ ਤੁਸੀਂ ਪਹਿਲਾਂ ਬੁਕਿੰਗ ਕਰਕੇ ਆਪਦਾ ਟਾਈਮ ਆ ਜਿਹੜਾ ਉਹ ਵੀ ਬਚਾ ਸਕਦੇ ਆ ਹਨਾ। ਪਹਿਲਾਂ ਆਰਡਰ ਕਰ ਦਿਓ ਤੇ ਜਾ ਕੇ ਤੁਸੀਂ ਆਪਦਾ ਫੂਡ ਇੰਜੋਏ ਕਰ ਲਓ। Brother food hub Jaito.